ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਪੱਥਰ ਨਹੀਂ ਪਹਾੜ ਵੀ ਰੱਖਣਾ ਪੈਂਦਾ ਹੈ ਦਿਲ ਤੇ, ਜਿਸ ਨੂੰ ਲਿਖਿਆ ਹੈ ਰਵਿੰਦਰ ਚੋਟ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਘਰ ਵਿੱਚ ਅਸੀਂ ਸਾਰੇ ਜੀ ਆਪਣੇ ਆਪਣੇ ਕੰਮੀਂ ਲੱਗੇ ਹੁੰਦੇ, ਪਰ ਉਹਨਾਂ ਦੇ ਕਮਰੇ ਵਿੱਚੋਂ ਬੱਚਿਆਂ ਦੀਆਂ ਕਿਲਕਾਰੀਆਂ ਵਰਗੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਸੀ। ਇੰਜ ਲੱਗਦਾ ਜਿਵੇਂ ਉਹ ਕਿਸੇ ਗੱਲ ਤੇ ਬਹੁਤ ਖੁਸ਼ ਹੋ ਜਾਂਦੀਆਂ ਹੋਣ। ਉਹਨਾਂ ਦੇ ਦਰਵਾਜ਼ੇ ਕੋਲੋਂ ਲੰਘਦਿਆਂ ਵੇਖਣਾ, ਉਹ ਇੱਕ ਦੂਜੀ ਦੇ ਕੰਨ ਵਿੱਚ ਕੋਈ ਕਾਨਾਫੂਸੀਆਂ ਕਰ ਰਹੀਆਂ ਹੁੰਦੀਆਂ। ਇੱਕ ਇੱਕ ਸੌ ਅੱਠ ਸਾਲ ਟੱਪ ਚੁੱਕੀ ਸੀ, ਦੂਸਰੀ ਬਾਨਵੇਂ ਸਾਲ ਪਾਰ ਕਰ ਚੁੱਕੀ ਸੀ। ਹੋਇਆ ਇੰਜ ਕਿ ਦੋਵਾਂ ਦੀਆਂ ਅੱਖਾਂ ਵਿੱਚ ਕੁਝ ਸਾਲ ਪਹਿਲਾਂ ਕਾਲਾ ਮੋਤੀਆ ਉਤਰ ਆਇਆ ਸੀ। ਦੋਵਾਂ ਦੀਆਂ ਅੱਖਾਂ ਦਾ ਆਪਰੇਸ਼ਨ ਜਲੰਧਰ ਦੇ ਮਸ਼ਹੂਰ ਡਾਕਟਰ ਕੋਲੋਂ ਕਰਵਾਇਆ ਤਾਂ ਦੋਵਾਂ ਨੇ ਸਲਾਹ ਕਰ ਲਈ ਕਿ ਆਪਾਂ ਹੁਣ ਇਕੱਠੀਆਂ ਹੀ ਰਹਾਂਗੇ। ਵੱਡੀ ਮੇਰੀ ਮਾਤਾ ਸੀ ਅਤੇ ਦੂਸਰੀ ਮੇਰੀ ਪਤਨੀ ਦੀ ਮਾਤਾ ਸੀ, ਭਾਵ ਦੋਨੇ ਕੁੜਮਣੀਆਂ ਸਨ। ਅਸੀਂ ਉਹਨਾਂ ਨੂੰ ਘਰ ਵਿੱਚ ਇੱਕ ਕਮਰਾ ਦੇ ਦਿੱਤਾ। ਉਹ ਦੋਵੇਂ ਇੱਕ ਦੂਸਰੀ ਨਾਲ ਪਰਚੀਆਂ ਰਹਿੰਦੀਆਂ ਸੀ। ਕਾਲੀਆਂ ਐਨਕਾਂ ਲਗਾ ਕੇ ਡੌਣ ਬਣੀਆਂ ਬੱਚਿਆਂ ਵਾਂਗ ਖੇਡੇ ਪਈਆਂ ਰਹਿੰਦੀਆਂ। ਕਈ ਵਾਰੀ ਛੋਟੇ-ਛੋਟੇ ਕੰਮਾਂ ਲਈ ਇੱਕ ਦੂਜੇ ਅੱਗੇ ਭੱਜਣਾ, ਕਈ ਵਾਰੀ ਡਿੱਗ ਵੀ ਪੈਣਾ, ਹੱਸਦੀਆਂ ਨੇ ਫੇਰ ਉੱਠ ਖੜ੍ਹਨਾ। ਕੁਦਰਤੀ ਇਹਨਾਂ ਦਿਨਾਂ ਵਿੱਚ ਹੀ ਅਸੀਂ ਆਪਣੇ ਲੜਕੇ ਲਈ ਲੜਕੀ ਵੇਖੀ। ਦੋਵਾਂ ਬੱਚਿਆਂ ਨੇ ਇੱਕ ਦੂਸਰੇ ਨੂੰ ਪਸੰਦ ਕਰ ਲਿਆ। ਰੋਕੇ ਦੇ ਨਾਲ ਹੀ ਅਸੀਂ ਵਿਆਹ ਦੀ ਤਰੀਕ ਪੱਕੀ ਕਰ ਲਈ। ਕਈ ਵਾਰੀ ਫਿਲਮਾਂ ਵਿੱਚ ਕਹਾਣੀ ਰੌਚਕ ਬਣਾਉਣ ਲਈ ਕਈ ਮੌਕਾ ਮੇਲ ਪੈਦਾ ਕੀਤੇ ਜਾਂਦੇ ਨੇ, ਜਿਹੜੇ ਕਿ ਬਿਲਕੁਲ ਝੂਠੇ ਜਾਪਦੇ ਹਨ, ਪਰ ਕਈ ਵਾਰੀ ਅਸਲ ਜ਼ਿੰਦਗੀ ਵਿੱਚ ਅਜਿਹੇ ਮੌਕਾ ਮੇਲ ਕੁਦਰਤ ਕਰਵਾਉਂਦੀ ਹੈ ਕਿ ਬੰਦਾ ਸੋਚਦਾ ਹੀ ਰਹਿ ਜਾਂਦਾ ਹੈ ਕਿ ਮੈਂ ਸੁਪਨਾ ਵੇਖ ਰਿਹਾ ਕਿ ਜਾਂ ਅਸਲ ਵੇਖ ਰਿਹਾ। ਸਾਡਾ ਵਿਚਾਰ ਸੀ ਕਿ ਵਿਆਹ ਦੀਆਂ ਰਸਮਾਂ ਬਹੁਤ ਹੀ ਘੱਟ ਕੀਤੀਆਂ ਜਾਣ। ਬੇਲੋੜੀਆਂ ਰਸਮਾਂ ਘਟਾ ਕੇ ਵਿਆਹ ਬਹੁਤ ਹੀ ਸਾਦਾ ਕੀਤਾ ਜਾਵੇ। ਸਾਡੇ ਸਮਾਜ ਵਿੱਚ ਇਹ ਪਹਿਲ ਮੁੰਡੇ ਵਾਲੇ ਹੀ ਕਰਦੇ ਸਨ। ਕੁੜੀ ਵਾਲੇ ਤਾਂ ਵਿਚਾਰੇ ਡਰਦੇ ਹੀ ਰਹਿੰਦੇ ਸੀ ਕਿ ਕਿਤੇ ਮੁੰਡੇ ਵਾਲੇ ਨਾਰਾਜ਼ ਹੀ ਨਾ ਹੋ ਜਾਣ। ਆਮ ਕਰਕੇ ਮੁੰਡੇ ਵਾਲਿਆਂ ਦਾ ਵਿਵਹਾਰ ਇੱਕ ਅਫਸਰ ਵਰਗਾ ਹੁੰਦਾ ਅਤੇ ਕੁੜੀ ਵਾਲੇ ਵਿਚਾਰੇ ਜਿਹੇ ਬਣ ਕੇ ਇੱਕ ਮਾਤਹਿਤ ਵਾਂਗ ਜੀ ਜੀ ਕਰਦੇ ਰਹਿੰਦੇ ਸਨ। ਜਦੋਂ ਅਸੀਂ ਆਪਣੀ ਲੜਕੀ ਦਾ ਵਿਆਹ ਕੀਤਾ ਸੀ ਤਾਂ ਸਾਨੂੰ ਮੁੰਡੇ ਵਾਲਿਆਂ ਦੀਆਂ ਕਈ ਬੇਲੋੜੀਆਂ ਸ਼ਰਤਾਂ ਮੰਨਣੀਆਂ ਪਈਆਂ ਸਨ।
ਅਸੀਂ ਹੁਣ ਵਿਆਹ ਨੂੰ ਉਹਨਾਂ ਲਈ ਭਾਰ ਨਹੀਂ ਬਣਾਉਣਾ ਚਾਹੁੰਦੇ ਸਾਂ, ਪਰ ਇੱਥੇ ਗੱਲ ਉਲਟ ਹੋ ਗਈ। ਕੁੜੀ ਵਾਲੇ ਕਹਿਣ ਲੱਗੇ ਕਿ ਵਿਆਹ ਵਿਆਹ ਤਾਂ ਲੱਗਣਾ ਹੀ ਚਾਹੀਦਾ ਹੈ। ਬਹੁਤ ਜ਼ੋਰ ਦੇ ਕੇ ਅਸੀਂ ਰਸਮਾਂ ਘਟਾਈਆਂ। ਬਰਾਤ ਦੀ ਗਿਣਤੀ ਪੰਜ ਤੋਂ ਇੱਕੀ ਤੇ ਪਹੁੰਚ ਗਈ। ਮੁੰਡੇ ਦੇ ਦਾਦੀ ਤੇ ਨਾਨੀ ਨੂੰ ਵਿਆਹ ਦਾ ਗੋਡੇ-ਗੋਡੇ ਚਾਅ ਚੜ੍ਹ ਗਿਆ। ਵਿਆਹ ਤੋਂ ਛੇ ਮਹੀਨੇ ਪਹਿਲਾਂ ਹੀ ਉਹਨਾਂ ਨੇ ਮੁੰਡੇ ਦੇ ਵਿਆਹ ਦੀਆਂ ਘੋੜੀਆਂ ਗਾਉਣੀਆਂ ਸ਼ੁਰੂ ਕਰ ਦਿੱਤੀਆਂ। ਉਮਰ ਜ਼ਿਆਦਾ ਹੋਣ ਕਰਕੇ ਭੁੱਲ ਕੇ ਕਈ ਵਾਰੀ ਸੁਹਾਗ ਗਾਉਣ ਲੱਗ ਜਾਂਦੀਆਂ। ਦੋਵਾਂ ਨੇ ਇੱਕ ਦੂਜੀ ਨੂੰ ਕਹਿਣਾ, ਫਿੱਟੇ ਮੂੰਹ ਸਾਡਾ, ਅਸੀਂ ਮੁੰਡੇ ਦਾ ਵਿਆਹ ਕਰਨਾ, ਕੁੜੀ ਦਾ ਨਹੀਂ, ਘੋੜੀ ਗਾ ਅੜੀਏ। ਫਿਰ ਉਹ ਘੋੜੀਆਂ ਗਾਉਣ ਲੱਗ ਜਾਂਦੀਆਂ। ਮੂੰਹਾਂ ਵਿੱਚ ਦੰਦ ਨਾ ਹੋਣ ਕਰਕੇ ਕਈ ਵਾਰੀ ਬੋਲਦਿਆਂ-ਬੋਲਦਿਆਂ ਲਫ਼ਜ਼ਾਂ ਦਾ ਹੁਲੀਆ ਵਿਗੜ ਜਾਂਦਾ। ਦੋਵੇਂ ਹੱਸ-ਹੱਸ ਕੇ ਦੂਹਰੀਆਂ ਹੁੰਦੀਆਂ ਜਾਂਦੀਆਂ। ਇੰਜ ਲੱਗਦਾ ਜਿਵੇਂ ਬਚਪਨ ਤੋਂ ਹੀ ਇਕੱਠੀਆਂ ਖੇਡਦੀਆਂ ਰਹੀਆਂ ਹੋਣ। ਅਸੀਂ ਸਾਰੇ ਬੱਚਿਆਂ ਸਮੇਤ ਉਹਨਾਂ ਦੀਆਂ ਖੇਡਾਂ ਵੇਖ-ਵੇਖ ਕੇ ਖੁਸ਼ ਹੋ ਰਹਿੰਦੇ ਸਾਂ। ਮੇਰੀ ਮਾਤਾ ਜਾਣੀ ਮੁੰਡੇ ਦੀ ਦਾਦੀ ਨੇ ਤਾਂ ਜਦੋਂ ਮੁੰਡਾ ਅਜੇ ਦਸਵੀਂ ਵਿੱਚ ਹੀ ਪੜ੍ਹਦਾ ਸੀ, ਉਦੋਂ ਤੋਂ ਹੀ ਉਸ ਦੇ ਵਿਆਹ ਦੀ ਰੱਟ ਲਗਾਈ ਹੋਈ ਸੀ। ਵਾਰ-ਵਾਰ ਮੈਨੂੰ ਕਹਿਣਾ, ਮੇਰੇ ਹੁੰਦੀ-ਹੁੰਦੀ ਵਿਆਹ ਕਰ ਲੈ, ਮੈਂ ਵੀ ਇਹਦੇ ਵਿਆਹ ਤੇ ਗੁਲਗੁਲੇ ਖਾ ਲਵਾਂ। ਸਾਡੀ ਮਾਂ ਨੂੰ ਆਪਣੇ ਪੋਤੇ ਦੀ ਪੜ੍ਹਾਈ, ਰੁਜ਼ਗਾਰ ਜਾਂ ਕੈਰੀਅਰ ਦਾ ਕੋਈ ਫਿਕਰ ਨਹੀਂ ਸੀ, ਬਸ ਵਿਆਹ ਦਾ ਹੀ ਫਿਕਰ ਸੀ। ਉਹਨਾਂ ਦੇ ਵੇਲੇ ਪਿੰਡਾਂ ਵਿੱਚ ਰੁਜ਼ਗਾਰ ਨਾਲੋਂ ਵਿਆਹ ਜ਼ਿਆਦਾ ਮਹੱਤਤਾ ਰੱਖਦਾ ਸੀ। ਉਦੋਂ ਕਈ ਵਾਰੀ ਜੇ ਮੁੰਡਾ ਉਮਰੋਂ ਲੰਘ ਜਾਵੇ ਤਾਂ ਛੜਾ ਵੀ ਰਹਿ ਜਾਂਦਾ ਸੀ। ਪਰ ਹੁਣ ਤਾਂ ਪੜ੍ਹਿਆ ਲਿਖਿਆ ਵਰਗ ਪਹਿਲਾਂ ਬੱਚਿਆਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰਨਾ ਚਾਹੁੰਦਾ ਹੈ, ਰੁਜ਼ਗਾਰ ਤੇ ਲਗਾਉਣਾ ਚਾਹੁੰਦਾ ਹੈ। ਵਿਆਹ ਤਾਂ ਬੱਚਿਆਂ ਨੇ ਆਪ ਹੀ ਆਪਣੀ ਮਰਜ਼ੀ ਨਾਲ ਹੀ ਕਰਵਾ ਲੈਣਾ ਹੁੰਦਾ ਹੈ। ਵਿਆਹ ਦੇ ਦਿਨ ਨੇੜੇ ਆਉਂਦੇ ਗਏ। ਸਿਆਣੇ ਕਹਿੰਦੇ ਹਨ ਕਿ ਬੰਨ੍ਹੇ ਹੋਏ ਦਿਨ ਮਿੰਟਾਂ ਵਿੱਚ ਹੀ ਮੁੱਕ ਜਾਂਦੇ ਹਨ। ਕਾਰਡ ਲਿਖਣ ਵੇਲੇ ਦੋਵਾਂ ਨੇ ਰਜਾਈ ਵਿੱਚ ਮੂੰਹ ਦੇ ਕੇ ਦੱਸੀ ਜਾਣਾ, ਵੇ ਟਾਂਡੇ ਵਾਲਾ ਪ੍ਰਾਹੁਣਾ ਨਾ ਰਹਿ ਜਾਵੇ, ਕਾਕਾ ਕੁੜੀਆਂ ਸਾਰੀਆਂ ਨੂੰ ਕਾਰਡ ਪਹਿਲਾਂ ਹੀ ਭੇਜੀਂ। ਉਂਝ ਹੁਣ ਉਹ ਦੋਵੇਂ ਪਹਿਲਾਂ ਨਾਲੋਂ ਕਮਜ਼ੋਰ ਵੀ ਹੁੰਦੀਆਂ ਜਾਂਦੀਆਂ ਸਨ। ਵਿਆਹ ਤੋਂ ਦੋ ਦਿਨ ਪਹਿਲਾਂ ਹੀ ਪ੍ਰਾਹੁਣੇ ਆਉਣੇ ਸ਼ੁਰੂ ਹੋ ਗਏ। ਸਾਰਾ ਘਰ ਭਰ ਗਿਆ। ਵਿਆਹ ਤੋਂ ਇੱਕ ਦਿਨ ਪਹਿਲਾਂ ਮੈਂ ਅਤੇ ਮੇਰੀ ਪਤਨੀ ਨੇ ਦੋਵਾਂ ਮਾਈਆਂ ਨੂੰ ਸਵੇਰੇ ਹਨੇਰੇ ਹੀ ਗਰਮ ਪਾਣੀ ਕਰਕੇ ਨਹਾ ਕੇ ਸੋਹਣੇ ਕੱਪੜੇ ਪਵਾ ਦਿੱਤੇ। ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ। ਉਪਰੰਤ ਇੱਕ ਵਜੇ ਤੱਕ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਚੱਲਦਾ ਰਿਹਾ। ਦੋਵੇਂ ਬੀਬੀਆਂ ਆਪਣੇ ਕਮਰੇ ਵਿੱਚ ਬਿਸਤਰੇ ਉੱਤੇ ਬੈਠੀਆਂ ਸੁਣਦੀਆਂ ਰਹੀਆਂ। ਬਾਬਾ ਜੀ ਦੀ ਬੀੜ ਗੁਰਦੁਆਰਾ ਸਾਹਿਬ ਜਾਣ ਉਪਰੰਤ ਪਹਿਲਾਂ ਪਾਠੀ ਸਿੰਘਾਂ ਨੂੰ ਲੰਗਰ ਛਕਾਇਆ ਤੇ ਬਾਅਦ ਵਿੱਚ ਸਾਰੀਆਂ ਸੰਗਤਾਂ ਨੇ ਲੰਗਰ ਛਕਿਆ।
ਗੁਰਦੁਆਰਾ ਸਾਹਿਬ ਦਾ ਕੁਝ ਸਮਾਨ ਘਰ ਵਿੱਚ ਰਹਿ ਗਿਆ ਸੀ। ਮੈਂ ਤੇ ਇੱਕ ਹੋਰ ਬੰਦਾ ਸਮਾਨ ਗੱਡੀ ਵਿੱਚ ਰੱਖ ਕੇ ਗੁਰਦੁਆਰਾ ਸਾਹਿਬ ਛੱਡਣ ਚਲੇ ਗਏ। ਤਕਰੀਬਨ ਇੱਕ ਘੰਟੇ ਬਾਅਦ ਜਦੋਂ ਅਸੀਂ ਵਾਪਸ ਆਏ ਤਾਂ ਗੇਟ ਵਿੱਚ ਖੜ੍ਹੇ ਸਾਰੇ ਬੰਦੇ ਮੇਰੇ ਵੱਲ ਸਭ ਤਰਸ ਭਾਵ ਨਾਲ ਵੇਖ ਰਹੇ ਸਨ। ਸਭ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰ ਰਹੇ ਸਨ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਜਦੋਂ ਮੈਂ ਘਰ ਦੇ ਅੰਦਰ ਦਾਖਲ ਹੋਇਆ ਤਾਂ ਮੇਰੀ ਪਤਨੀ ਇੱਕ ਕਮਰੇ ਵਿੱਚ ਬੈਠੀ ਰੋ ਰਹੀ ਸੀ। ਮੈਂ ਪੁੱਛਿਆ, ਕੀ ਹੋਇਆ? ਉਹ ਭੁੱਬਾਂ ਮਾਰ ਕੇ ਰੋਣ ਲੱਗ ਪਈ, ਕਹਿੰਦੀ, ਮੇਰੀ ਮਾਂ ਤੁਰ ਗਈ। ਉਸ ਨੂੰ ਇੱਕ ਦਾ ਤਾਂ ਪਤਾ ਲੱਗਾ ਸੀ। ਮੈਂ ਦੇਖਿਆ ਦੂਸਰੀ ਚੁੱਪ ਕਰਕੇ ਪਈ। ਜਦੋਂ ਮੈਂ ਦੂਸਰੀ ਦੇ ਮੂੰਹ ਤੋਂ ਪੱਲਾ ਚੁੱਕਿਆ, ਉਹਦੀ ਧੜਕਣ ਵੀ ਬੰਦ ਸੀ। ਦਸ ਕੁ ਮਿੰਟ ਦੇ ਫਰਕ ਨਾਲ ਦੋਵੇਂ ਸਰੀਰ ਛੱਡ ਗਈਆਂ। ਨਾਨਕੇ ਤੇ ਦਾਦਕੇ ਦੋਵੇਂ ਧਾਹਾਂ ਮਾਰ ਕੇ ਰੋਣ ਲੱਗੇ। ਪਲਾਂ ਵਿੱਚ ਹੀ ਖੁਸ਼ੀਆਂ ਮਨਾਉਂਦਾ ਘਰ ਪਰਿਵਾਰ ਮਾਤਮ ਵਿੱਚ ਬਦਲ ਗਿਆ। ਕੁਝ ਸਮੇਂ ਲਈ ਤਾਂ ਅਸੀਂ ਭੁੱਲ ਗਏ ਕਿ ਸਾਡੇ ਘਰ ਵਿਆਹ ਵੀ ਹੈ। ਆਂਢ ਗੁਆਂਢ ਸਭ ਸਾਨੂੰ ਦਿਲਾਸੇ ਦੇ ਕੇ ਕਹਿਣ ਚੁੱਪ ਕਰਾਉਣ ਲੱਗੇ। ਜਿਹੜੇ ਲੋਕ ਸਾਨੂੰ ਵਧਾਈਆਂ ਦੇਣ ਆਏ ਸਨ, ਉਹ ਸਾਡੇ ਕੋਲ ਬੈਠ ਕੇ ਸਾਡੀਆਂ ਮਾਵਾਂ ਦਾ ਅਫਸੋਸ ਕਰਨ ਲੱਗੇ। ਕਾਫੀ ਦੋ ਦੇਰ ਰੋਣ ਪਿੱਟਣ ਤੋਂ ਬਾਅਦ ਜਦੋਂ ਅਸੀਂ ਕੁਝ ਸੰਭਲੇ ਤਾਂ ਸਿਆਣੇ ਬੰਦਿਆਂ ਨੇ ਸਾਨੂੰ ਯਾਦ ਕਰਵਾਇਆ ਕਿ ਭਾਈ ਉੱਠੋ, ਸਵੇਰੇ ਬਰਾਤ ਵੀ ਲੈ ਕੇ ਜਾਣਾ ਹੈ। ਇਹਨਾਂ ਨੂੰ ਰੱਖੋ ਹਸਪਤਾਲ ਵਿੱਚ ਤੇ ਸਵੇਰ ਲਈ ਤਿਆਰੀ ਕਰੋ। ਆਪਾਂ ਨਾਲ ਤਾਂ ਭਾਣਾ ਵਰਤ ਗਿਆ, ਪਰ ਆਪਾਂ ਅਗਲਿਆਂ ਨੂੰ ਤਾਂ ਹਰਾਸ ਨਹੀਂ ਕਰ ਸਕਦੇ। ਪਤਾ ਨਹੀਂ ਕਿਵੇਂ ਅਸੀਂ ਦਿਲਾਂ ਤੇ ਪਹਾੜ ਰੱਖ ਕੇ ਹੌਸਲਾ ਕੀਤਾ। ਦੋਵੇਂ ਮਾਈਆਂ ਨੂੰ ਮੁਰਚਰੀ 'ਚ ਰੱਖ ਆਏ ਤੇ ਰੋਂਦੇ ਰੋਂਦੇ ਸਵੇਰੇ ਦੀ ਤਿਆਰੀ ਕਰਨ ਲੱਗ ਪਏ। ਸਵੇਰੇ ਅਸੀਂ ਗਿਣਤੀ ਦੇ ਬੰਦੇ ਬਰਾਤ ਲੈ ਕੇ ਗਏ। ਉਧਰ ਮਿਲਣੀ ਹੋ ਰਹੀ ਸੀ, ਪਰ ਸਾਨੂੰ ਫਰੀਜ਼ਰ ਵਿੱਚ ਰੱਖੀਆਂ ਸਾਡੀਆਂ ਮਾਵਾਂ ਦਿਸ ਰਹੀਆਂ ਸਨ। ਬਹੁਤ ਹੀ ਭਾਵੁਕ ਕਰ ਦੇਣ ਵਾਲੀ ਇਹ ਕਹਾਣੀ ਹੈ ਜੀ। ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਤੁਸੀਂ ਇਸ ਬਾਰੇ ਆਪਣੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਲਿਖ ਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਧੰਨਵਾਦ ਜੀ।